ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਫਤਿਹਪੁਰ ਕੋਠੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ, ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਪੀਰ ਬਾਲਾ ਸਾਹਿਬ ਸੁਸ਼ੋਭਿਤ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਪਿੰਡ ਫਤਿਹਪੁਰ ਕੋਠੀ ਦੇ ਵਿੱਚ ਸੁਸ਼ੋਭਿਤ ਹੈ gurdwara peer bala sahib. ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ ਤੇ ਗੁਰਦੁਆਰਾ ਸਾਹਿਬ ਪਹਾੜ ਦੀ ਪੂਰੀ ਚੋਟੀ ਦੇ ਉੱਤੇ ਆ, ਸਿੱਧੀ ਖੜਵੀਂ ਚੜ੍ਹਾਈ ਆ। ਇਸ ਧਰਤੀ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ ਇਸ ਧਰਤੀ ਨੂੰ, ਤੇ ਗੁਰੂ ਜੀ ਚੌਥੀ ਉਦਾਸੀ ਦੇ ਦੌਰਾਨ ਇਸ ਧਰਤੀ ਤੇ ਆਏ ਸੀ। ਤੇ ਇੱਥੇ ਦਾ ਕੀ ਇਤਿਹਾਸ ਆ, ਵੀਡੀਓ ਚ ਅੱਗੇ ਤੁਹਾਨੂੰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਫਤਿਹਪੁਰ ਕੋਠੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ, ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਪੀਰ ਬਾਲਾ ਸਾਹਿਬ ਸੁਸ਼ੋਭਿਤ ਹੈ ਤੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਅਸਥਾਨ ਨੂੰ। ਤੇ ਕੀ ਹੈ ਇੱਥੇ ਦਾ ਇਤਿਹਾਸ, ਆਪਾਂ ਜਾਣੂ ਕਰਾਉਂਦੇ ਆ ਤੁਹਾਨੂੰ। ਤੇ ਇਹ ਪੂਰੀ ਪਹਾੜ ਦੇ ਯਾਨੀ ਕਿ ਚੋਟੀ ਦੇ ਉੱਪਰ ਆ, ਪੂਰੀ ਪਹਾੜੀ ਆ। ਤੇ ਜਿੱਦਾਂ ਵੀਡੀਓ ਤੁਸੀਂ ਪਿੱਛੇ ਦੇਖਿਆ ਹੋਣਾ, ਗੱਡੀ ਆਪਾਂ ਪਹਿਲੇ ਗੇਅਰ 'ਚ ਲੈ ਕੇ ਆਏ ਆ ਤੇ ਪੂਰੀ ਟੌਪ ਤੇ ਆ ਕੇ ਇੱਥੇ ਗੱਡੀ ਖੜੀ ਕੀਤੀ। ਇਸ ਤੋਂ ਅੱਗੇ ਫਿਰ ਪੌੜੀਆਂ ਆ ਤੇ ਆਜੋ ਚੱਲਦੇ ਆ ਅੱਗੇ। ਤੇ ਥੋੜੀਆਂ ਜਿਹੀਆਂ ਹੋਰ ਪੌੜੀਆਂ ਚੜ੍ਹ ਕੇ ਉੱਪਰ ਜਦੋਂ ਆ ਜਾਈਦਾ ਤਾਂ ਪੂਰੀ ਚੋਟੀ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਪੀਰ ਬਾਲਾ ਸਾਹਿਬ। ਤੇ ਆਪਾਂ ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਹੂੰ gurdwara ਨਾਨਕਪੁਰੀ ਪੀਰ ਬਾਲਾ ਸਾਹਿਬ ਪਾਤਸ਼ਾਹੀ ਪਹਿਲੀ ਨੂੰ ਇਤਿਹਾਸਕ ਖੋਜ ਕਰਕੇ ਸੰਨ ਉੱਨੀ ਸੌ ਚੁਰੰਜਾ ਪਚਵੰਜਾ ਵਿੱਚ ਪ੍ਰਗਟ ਅਤੇ ਆਬਾਦ ਕਰਨ ਵਾਲੇ ਪਰਮ ਸਤਿਕਾਰਯੋਗ ਪਰਮ ਪੂਜਯ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਹਰਭਜਨ ਸਿੰਘ ਜੀ, ਨਿਹੰਗ ਸਿੰਘ ਜੀ, ਜਥੇਦਾਰ ਮਿਸ਼ਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ।
gurdwara ਪੀਰ ਬਾਲਾ ਇਸ ਪਵਿੱਤਰ ਇਤਿਹਾਸਕ ਸਥਾਨ ਦੀ ਸੇਵਾ ਕਰਵਾਈ ਗੁਰਪੁਰ ਵਾਸੀ ਸੰਤ ਬਾਬਾ ਸੇਵਾ ਸਿੰਘ ਜੀ, ਗੁਰਪੁਰ ਵਾਸੀ ਸੰਤ ਬਾਬਾ ਭਾਗ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਵਾਲਿਆਂ ਦੇ ਪ੍ਰਬੰਧਕ ਸੰਤ ਬਾਬਾ ਲਾਭ ਸਿੰਘ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਰਾਹੀ ਬਾਬਾ ਹਾਕਮ ਸਿੰਘ ਜੀ ਸੰਨ ਉੱਨੀ ਸੌ ਇਕਾਨਵੇਂ ਵਿੱਚ ਆਰੰਭ ਕੀਤੀ ਜੀ। gurdwara peer bala sahib ਪਾਤਸ਼ਾਹੀ ਪਹਿਲੀ ਦਾ ਇਤਿਹਾਸ ਇਸ ਤਰ੍ਹਾਂ ਹੈ। ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਚੌਥੀ ਉਦਾਸ ਉਦਾਸੀ ਕਰਦਿਆਂ ਸਮੇਂ ਇਸ ਪਵਿੱਤਰ ਸਥਾਨ ਉੱਤੇ ਪਹੁੰਚੇ। ਇੱਥੇ ਗੋਰਖਨਾਥ ਜੀ ਅਤੇ ਸਿੱਧ ਮੰਡਲੀ ਬੈਠੀ ਹੋਈ ਸੀ। ਰਾਜਾ ਭਰਥਰੀ ਸਿੱਧਾਂ ਦੀ ਪਾਣੀ ਦੀ ਸੇਵਾ ਕਰਦਾ ਸੀ। ਗੋਰਖਨਾਥ ਨੇ ਰਾਜਾ ਭਰਥਰੀ ਨੂੰ ਪਾਣੀ ਲਿਆਉਣ ਦਾ ਆਦੇਸ਼ ਦਿੱਤਾ ਅਤੇ ਭਰਥਰੀ ਡੋਲ ਲੈ ਕੇ ਪਾਣੀ ਲੈਣ ਚਲਾ ਗਿਆ, ਜਿਸ ਵਿੱਚ ਚੌਂਹਠ ਮਣ ਪਾਣੀ ਪੈਂਦਾ ਸੀ। ਜਦੋਂ ਭਰਥਰੀ ਪਾਣੀ ਲੈ ਕੇ ਵਾਪਸ ਆ ਰਿਹਾ ਸੀ ਤਾਂ ਪੂਰਬ ਵੱਲੋਂ ਇੱਕ ਕੁਰੰਗ ਦੀ ਆਵਾਜ਼ ਆਈ ਕਿ ਰਾਜਾ ਭਰਥਰੀ, ਰਾਣੀ ਕਲਾਵਤੀ ਜੂਨਾਗੜ੍ਹ ਰਾਜੇ ਦੀ ਬੇਟੀ ਤੇਰੇ ਨਾਲ ਵਿਆਹ ਤੋਂ ਦੋ ਵਾਰ ਵਿਆਹੀ ਹੈ ਅਤੇ ਤੀਜੀ ਵਾਰ ਫਿਰ ਤੁਹਾਡਾ ਸਹਿਯੋਗ ਹੈ। ਜੇਕਰ ਕੱਲ੍ਹ ਤੱਕ ਚਾਰ ਪਹਿਰਾਂ ਦੇ ਅੰਦਰ ਅੰਦਰ ਅੱਠ ਹਜ਼ਾਰ ਨੌ ਸੌ ਕੋਹ ਦਾ ਪੈਂਡਾ ਤੈਅ ਕਰਕੇ ਉੱਥੇ ਨਾ ਪਹੁੰਚਾ ਤਾਂ ਤੂੰ ਨਰਕਗਾਮੀ ਹੋ ਜਾਵੇਂਗਾ। ਇਹ ਸੁਣ ਕੇ ਰਾਜਾ ਭਰਥਰੀ ਚਿੰਤਿਤ ਹੋ ਗਿਆ ਤੇ ਉਸਨੇ ਆ ਕੇ ਸਿੱਧਾਂ ਕੋਲ ਅਰਦਾਸ ਕੀਤੀ ਕਿ ਉਸ ਨੂੰ ਅੱਠ ਹਜ਼ਾਰ ਨੌ ਸੌ ਕੋਹ ਦੂਰ ਚਾਰ ਪਹਿਰਾਂ ਦੇ ਅੰਦਰ ਵਿਆਹ ਦੇ ਕਾਰਜ ਵਾਸਤੇ ਪਹੁੰਚਾਇਆ ਜਾਵੇ, ਨਹੀਂ ਤਾਂ ਉਸ ਨੂੰ ਨਰਕ ਪ੍ਰਾਪਤ ਹੋਵੇਗਾ। ਇਹ ਅਸੰਭਵ ਕਾਰਜ ਸੁਣ ਕੇ ਸਭ ਸਿੱਧਾਂ ਨੇ ਜਵਾਬ ਦੇ ਦਿੱਤਾ। ਫਿਰ ਰਾਜੇ ਭਰਥਰੀ ਨੇ ਰੋਂਦਿਆਂ ਕੁਰਲਾਉਂਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ ਤਾਂ ਗੁਰੂ ਜੀ ਨੇ ਰਾਜੇ ਭਰਥਰੀ ਨੂੰ ਕਿਹਾ, ਅਸੀਂ ਤੈਨੂੰ ਨਰਕਗਾਮੀ ਨਹੀਂ ਹੋਣ ਦਿਆਂਗੇ। ਅਤੇ ਗੁਰੂ ਜੀ ਰਾਜੇ ਭਰਥਰੀ ਨੂੰ ਨਾਲ ਲੈ ਕੇ ਚੱਲ ਪਏ। ਗੁਰੂ ਨਾਨਕ ਦੇਵ ਜੀ ਹਿਰਨ ਉੱਤੇ ਸਵਾਰ ਹੋਏ ਅਤੇ ਰਾਜਾ ਭਰਥਰੀ ਡੰਡੇ ਉੱਤੇ ਅਤੇ ਭਾਈ ਮਰਦਾਨਾ ਜੀ ਰਬਾਬ ਉੱਤੇ ਸਵਾਰ ਹੋ ਕੇ ਢਾਈ ਪਹਿਰਾਂ ਦੇ ਅੰਦਰ ਅੰਦਰ ਜੂਨਾਗੜ੍ਹ ਰਾਜੇ ਦੀ ਨਗਰੀ ਵਿਖੇ ਪਹੁੰਚੇ। ਗੁਰੂ ਜੀ ਇਸ਼ਨਾਨ ਕਰਨ ਚਲੇ ਗਏ ਅਤੇ ਭਰਥਰੀ ਨੂੰ ਬਾਗ ਵਿੱਚ ਜਾਣ ਦਾ ਆਦੇਸ਼ ਦਿੱਤਾ। ਕਮਲਾਵਤੀ ਰਾਣੀ ਨੇ ਆਪਣੇ ਮਹਿਲਾਂ ਵਿੱਚੋਂ ਰਾਜੇ ਭਰਥਰੀ ਨੂੰ ਬਾਗ ਵਿੱਚ ਟਹਿਲਦਾ ਹੋਏ ਵੇਖਿਆ ਤਾਂ ਉਸ ਨੂੰ ਫੜ ਕੇ ਲਿਆਉਣ ਦਾ ਹੁਕਮ ਦਿੱਤਾ। ਭਰਥਰੀ ਰਾਣੀ ਕਲਾਵਤੀ ਕੋਲ ਜਾ ਕੇ ਕਹਿਣ ਲੱਗਾ, ਮੈਂ ਤਾਂ ਜੋਗੀ ਹਾਂ। ਭਰਥਰੀ ਦੇ ਪੈਰਾਂ ਵਿੱਚ ਪਦਮ ਵੇਖ ਕੇ ਰਾਜੇ ਭਰਥਰੀ ਨੂੰ ਰਾਣੀ ਕਲਾਵਤੀ ਨੇ ਕਿਹਾ, ਤੂੰ ਤਾਂ ਰਾਜਾ ਗੰਧਰਵ ਸੇਨ ਦਾ ਪੁੱਤਰ ਰਾਜਾ ਭਰਥਰੀ ਹੈ, ਜਿਸ ਨਾਲ ਉਸ ਦਾ ਪਹਿਲਾਂ ਵੀ ਦੋ ਵਾਰ ਵਿਆਹ ਹੋਇਆ ਹੈ ਅਤੇ ਫਿਰ ਤੀਸਰੀ ਵਾਰ ਦਾ ਸੰਯੋਗ ਹੈ। ਜੂਨਾਗੜ੍ਹ ਦੇ ਰਾਜਾ ਨੂੰ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਉਹ ਰਾਜੇ ਭਰਥਰੀ ਦਾ ਵਿਆਹ ਉਸ ਦੀ ਪੁੱਤਰੀ ਨਾਲ ਕਰਵਾਉਣ ਲਈ ਆਏ ਹਨ। ਜੂਨਾਗੜ੍ਹ ਦੇ ਰਾਜੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸ਼ੀਸ਼ ਨਿਵਾਇਆ ਅਤੇ ਖੁਸ਼ੀ-ਖੁਸ਼ੀ ਆਪਣੀ ਪੁੱਤਰੀ ਦੀਆਂ ਲਾਵਾਂ ਕਰਵਾ ਦਿੱਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਪੀਰ ਬਾਲਾ ਸਾਹਿਬ ਵਿਖੇ ਭਰਥਰੀ ਨੂੰ ਵਿਆਹ ਕੇ ਵਾਪਸ ਲੈ ਕੇ ਆਏ ਸਨ।
ਇਹ ਸਥਾਨ ਪਹਾੜੀ ਦੀ ਚੋਟੀ ਤੇ ਸੁਸ਼ੋਭਿਤ ਹੈ। ਤੇ ਇਹ ਸੀ gurdwara peer bala sahib ਦਾ ਇਤਿਹਾਸ, ਤੇ ਜਿਹੜਾ ਇੱਥੇ ਇਹਨਾਂ ਨੇ ਇੱਕ ਫਲੈਕਸ ਦੇ ਉੱਤੇ ਲਿਖ ਕੇ ਲਾਇਆ ਆ। ਤੇ ਇਹ ਹੋਂਦ ਵਿੱਚ ਗੁਰਦੁਆਰਾ ਸਾਹਿਬ ਕਿੱਦਾਂ ਆਇਆ ਤੇ ਉਹ ਆਪਾਂ ਅਹ ਸੰਤਾਂ ਨਾਲ ਗੱਲ ਕਰਦੇ ਆ ਇੱਥੇ, ਤੇ ਉਸ ਤੋਂ ਪਤਾ ਲੱਗੂਗਾ ਗੁਰਦੁਆਰਾ ਸਾਹਿਬ ਹੋਂਦ ਵਿੱਚ ਕਿੱਦਾਂ ਆਇਆ। ਇਹ ਦੱਸਦੇ ਆ ਇੱਥੇ ਜਿਹੜੇ ਅਹ ਸੇਵਾਦਾਰ ਆ ਵੀ ਇਹ ਬਹੁਤ ਉੱਚਾ ਪਹਾੜ ਸੀਗਾ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਨਾ, ਤੇ ਇਹਨੂੰ ਜਿੱਦਾਂ ਸੰਤਾਂ ਨੇ ਬੜੀ ਮਿਹਨਤ ਕਰ ਕਰਕੇ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਉਸਾਰੀ ਕੀਤੀ ਹੈ। ਉੱਨੀ ਸੌ ਇਕਾਨਵੇਂ ਚ ਸਟਾਰਟ ਹੋਇਆ ਸੀ ਗੁਰਦੁਆਰਾ ਸਾਹਿਬ ਬਣਨਾ, ਤੇ ਇਹ ਜਿਹੜੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਜਿਹੜੀ ਹੋਂਦ ਵਿੱਚ ਆਇਆ ਉੱਨੀ ਸੌ ਚੁਰੰਜਾ ਦੇ ਲਾਗੇ ਛਾਗੇ, ਜਿਹੜਾ ਇਹਨਾਂ ਨੇ ਇੱਥੇ ਲਿਖ ਕੇ ਲਾਇਆ ਆ। ਪਿੰਡ ਫਤਿਹਪੁਰ ਕੋਠੀ gurdwara peer bala sahib ਪਹੁੰਚ ਮਾਰਗ ਤੁਸੀਂ ਜਿੱਦਾਂ ਪਹੁੰਚ ਸਕਦੇ ਆ, ਪਹਿਲਾਂ ਤੁਸੀਂ mahalpur ਆ ਜਾਓ, mahalpur ਤੋਂ ਆ ਜਾਓ ਰਾਮਪੁਰ, ਰਾਮਪੁਰ ਤੋਂ ਕੋਠੀ ਕੋਈ ਸੱਤ ਕੁ ਕਿਲੋਮੀਟਰ ਬਣਦਾ ਉੱਥੋਂ mahalpur ਤੋਂ। ਤੇ ਇਹ ਪਹੁੰਚ ਮਾਰਗ ਆ ਸਿੱਧਾ। ਵੈਸੇ ਮੈਂ ਚੱਬੇਵਾਲ ਵਾਲੀ ਸਾਈਡ ਤੋਂ ਆਇਆ, ਚੱਬੇਵਾਲ, ਪਰਸੋਵਾਲ, ਜੰਡੋਲੀ ਤੇ ਮੈਲੀ ਹੋ ਕੇ ਨਾ, ਤੇ ਸਿੱਧਾ ਮਾਰਗ ਇਹ ਆ mahalpur ਤੋਂ ਰਾਮਪੁਰ, ਰਾਮਪੁਰ ਤੋਂ ਤੁਸੀਂ ਜਿਹਨੂੰ ਮਰਜ਼ੀ ਕੋਠੀ ਪੁੱਛ ਕੇ ਆ ਸਕਦੇ ਆ। ਪੀਰਵਾਲਾ ਗੁਰਦੁਆਰਾ ਸਾਹਿਬ ਤੇ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਆ, ਔਰ ਇੱਥੇ ਦੇ ਵਿਊ ਬਹੁਤ ਹੀ ਸੁਹਾਵਣੇ ਆ, ਬਹੁਤ ਹੀ ਸ਼ਾਂਤਮਈ ਆ। ਤੇ ਸੰਤਾਂ ਦੇ ਦਰਸ਼ਨ ਕਰਕੇ ਤਾਂ ਕਹਿ ਲਓ ਵੀ ਆਪਣੇ ਜਿੰਨੇ ਵੀ ਕਸ਼ਟ ਆ ਉਹ ਕਸ਼ਟ ਰਹਿਤ ਹੋ ਗਏ। ਸੰਤਾਂ ਦੇ ਦਰਸ਼ਨ ਕਰਕੇ ਤੇ ਰੂਹ ਰਾਜੀ ਹੋ ਜਾਂਦੀ ਆ। ਮੈਂ ਸਿਰਫ ਉਹਨਾਂ ਦੇ ਸਿਰਫ ਦਰਸ਼ਨ ਕਰਨੇ ਗਿਆ ਸੀ, ਤੇ ਫਿਰ ਫਿਰ ਵੀ ਮੈਂ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਉਹਨਾਂ ਦੇ ਕੋਲ ਬਹਿ ਕੇ ਉਹਨਾਂ ਦੀ ਸੰਗਤ ਕਰਕੇ ਆਇਆ ਤੇ ਬਹੁਤ ਅੱਛਾ ਲੱਗਾ। ਜਦੋਂ ਵੀ ਤੁਸੀਂ ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਸੰਤਾਂ ਦੇ ਦਰਸ਼ਨ ਜ਼ਰੂਰ ਕਰਕੇ ਜਾਓ। ਤੇ ਇਸ ਵੇਲੇ ਬਿਰਧ ਅਵਸਥਾ ਵਿੱਚ ਆ ਸੰਤ, ਤੇ ਬਹੁਤ ਹੀ ਚਿਹਰੇ ਤੇ ਤੇਜ ਆ ਸੰਤਾਂ ਦੇ, ਤੇ ਬਹੁਤ ਸ਼ਾਂਤਮਈ ਵਿਊ ਆ ਇੱਥੇ ਦਾ ਨਾ। ਤੇ ਆਓ ਦਰਸ਼ਨ ਕਰੋ ਗੁਰੂ ਮਹਾਰਾਜ ਦੇ ਤੇ ਇਤਿਹਾਸ ਬਾਰੇ ਜਾਣੂ ਹੋਵੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।